ਵੋਟਾਂ ਮੰਗੀ ਗਏ, ਐਂ ਕਰਾ ਦਿਆਂਗੇ, ਉਹ ਕਰਾ ਦਿਆਂਗੇ, ਆਹ ਨਹੀਂ ਮੰਨਦਾ, ਉਹ ਨਹੀਂ ਮੰਨਦਾ, ਹਰਿਆਣਾ ਨਹੀਂ ਮੰਨਦਾ, ਪੰਜਾਬ ਐਂ ਕਹਿੰਦਾ, ਫਲਾਨਾ ਧਮਕਾ, ਦਿੱਲੀ ਐਂ ਕਹਿੰਦੀ ਐ। ਨੋ। ਸਰਕਾਰ ਬਣੀ, ਖਟਕੜ ਕਲਾਂ ਸਹੁੰ ਚੁੱਕੀ। ਉਦੋਂ ਬਾਅਦ ਕਾਗਜ਼ ਫਾਈਲਾਂ ਕਢਾਈਆਂ, ਗੱਲ ਕੀਤੀ, ਹਰਿਆਣੇ ਨਾਲ ਗੱਲ ਕੀਤੀ। ਹਰਿਆਣੇ ਵਾਲਿਆਂ ਨੂੰ ਕਿਹਾ, ਯਾਰ ਤੁਹਾਨੂੰ ਕੀ ਦਿੱਕਤ ਹੈ ਯਾਰ? ਆਜ਼ਾਦੀ ਜਿਨ੍ਹਾਂ ਨੇ ਦਵਾਈ ਹੈ, ਜਿਨ੍ਹਾਂ ਕਰਕੇ ਤੁਸੀਂ ਵੱਡੇ ਵੱਡੇ ਮੰਤਰੀ ਬਣੇ ਫਿਰਦੇ ਹੋ, ਤੇ ਉਹਦੇ ਨਾਂ ਤੋਂ ਤੁਹਾਨੂੰ ਕੀ ਦਿੱਕਤ ਹੈ? ਕਹਿੰਦੇ ਜੀ ਕੀ? ਮੈਂ ਕਿਹਾ ਮੈਂ ਦੱਸੂਗਾ ਲੋਕਾਂ ਨੂੰ ਫਿਰ ਵੀ ਆਹ ਹੋ ਰਿਹਾ। ਕਹਿੰਦੇ ਨਾ ਤੂੰ ਦੱਸੀ ਨਾ, ਤੇਰੇ ਵਾਲਾ ਚੱਲ ਜਾਂਦਾ ਬਾਹਲਾ, ਤੇ ਦੱਸ ਕਿਵੇਂ ਕਰਨਾ? ਮੈਂ ਕਿਹਾ ਐਂ ਕਰਨਾ। ਅੱਜ ਹੋ ਗਿਆ ਕੰਮ। ਅੱਜ ਤੋਂ ਮੋਹਾਲੀ ਵਾਲੇ ਏਅਰਪੋਰਟ ਦਾ ਨਾਮ ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ ਏਅਰਪੋਰਟ ਹੋ ਗਿਆ ਜੀ। ਇਹ ਫੇਰ ਆ ਗਏ ਹੁਣ। ਮੈਨੂੰ ਕਿਤੇ ਆਇਆ ਸੀ ਆ ਕੁੱਤੇ ਨੂੰ ਤੁਰਦਿਆਂ ਵਾਲੇ, ਨੁਕਸ ਕੱਢਣ ਵਾਲੇ, ਭਗਵੰਤ ਮਾਨ ਨੇ ਤਾਂ ਜੀ ਚੰਡੀਗੜ੍ਹ ਰਖਾਤਾ ਨਾਮ, ਮੋਹਾਲੀ ਕਿਉਂ ਨੀ ਰੱਖਿਆ ਚ? ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਸਬਰ ਕਰ ਲਓ। ਜੇ 6 ਮਹੀਨਿਆਂ 'ਚ ਭਗਵੰਤ ਮਾਨ ਇਹ ਕੁਝ ਕਰ ਸਕਦਾ ਹੈ, ਅਗਲੇ 4 ਮਹੀਨਿਆਂ 'ਚ ਇਸੇ ਏਅਰਪੋਰਟ ਦੇ ਨਾਂ 'ਚ ਮੋਹਾਲੀ ਵੀ ਹੋਊਗਾ। ਵੋਟਾਂ ਮੰਗੀ ਗਏ, ਐਂ ਕਰਾ ਦਿਆਂਗੇ, ਉਹ ਕਰਾ ਦਿਆਂਗੇ, ਆਹ ਨਹੀਂ ਮੰਨਦਾ, ਉਹ ਨਹੀਂ ਮੰਨਦਾ, ਹਰਿਆਣਾ ਨਹੀਂ ਮੰਨਦਾ, ਪੰਜਾਬ ਐਂ ਕਹਿੰਦਾ, ਫਲਾਨਾ ਧਮਕਾ, ਦਿੱਲੀ ਐਂ ਕਹਿੰਦੀ ਐ। ਨੋ। ਸਰਕਾਰ ਬਣੀ, ਖਟਕੜ ਕਲਾਂ ਸਹੁੰ ਚੁੱਕੀ। ਉਦੋਂ ਬਾਅਦ ਕਾਗਜ਼ ਫਾਈਲਾਂ ਕਢਾਈਆਂ, ਗੱਲ ਕੀਤੀ, ਹਰਿਆਣੇ ਨਾਲ ਗੱਲ ਕੀਤੀ। ਹਰਿਆਣੇ ਵਾਲਿਆਂ ਨੂੰ ਕਿਹਾ, ਯਾਰ ਤੁਹਾਨੂੰ ਕੀ ਦਿੱਕਤ ਹੈ ਯਾਰ? ਆਜ਼ਾਦੀ ਜਿਨ੍ਹਾਂ ਨੇ ਦਵਾਈ ਹੈ, ਜਿਨ੍ਹਾਂ ਕਰਕੇ ਤੁਸੀਂ ਵੱਡੇ ਵੱਡੇ ਮੰਤਰੀ ਬਣੇ ਫਿਰਦੇ ਹੋ, ਤੇ ਉਹਦੇ ਨਾਂ ਤੋਂ ਤੁਹਾਨੂੰ ਕੀ ਦਿੱਕਤ ਹੈ? ਕਹਿੰਦੇ ਜੀ ਕੀ? ਮੈਂ ਕਿਹਾ ਮੈਂ ਦੱਸੂਗਾ ਲੋਕਾਂ ਨੂੰ ਫਿਰ ਵੀ ਆਹ ਹੋ ਰਿਹਾ। ਕਹਿੰਦੇ ਨਾ ਤੂੰ ਦੱਸੀ ਨਾ, ਤੇਰੇ ਵਾਲਾ ਚੱਲ ਜਾਂਦਾ ਬਾਹਲਾ, ਤੇ ਦੱਸ ਕਿਵੇਂ ਕਰਨਾ? ਮੈਂ ਕਿਹਾ ਐਂ ਕਰਨਾ। ਅੱਜ ਹੋ ਗਿਆ ਕੰਮ। ਅੱਜ ਤੋਂ ਮੋਹਾਲੀ ਵਾਲੇ ਏਅਰਪੋਰਟ ਦਾ ਨਾਮ ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ ਏਅਰਪੋਰਟ ਹੋ ਗਿਆ ਜੀ। ਇਹ ਫੇਰ ਆ ਗਏ ਹੁਣ। ਮੈਨੂੰ ਕਿਤੇ ਆਇਆ ਸੀ ਆ ਕੁੱਤੇ ਨੂੰ ਤੁਰਦਿਆਂ ਵਾਲੇ, ਨੁਕਸ ਕੱਢਣ ਵਾਲੇ, ਭਗਵੰਤ ਮਾਨ ਨੇ ਤਾਂ ਜੀ ਚੰਡੀਗੜ੍ਹ ਰਖਾਤਾ ਨਾਮ, ਮੋਹਾਲੀ ਕਿਉਂ ਨੀ ਰੱਖਿਆ ਚ? ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਸਬਰ ਕਰ ਲਓ। ਜੇ 6 ਮਹੀਨਿਆਂ 'ਚ ਭਗਵੰਤ ਮਾਨ ਇਹ ਕੁਝ ਕਰ ਸਕਦਾ ਹੈ, ਅਗਲੇ 4 ਮਹੀਨਿਆਂ 'ਚ ਇਸੇ ਏਅਰਪੋਰਟ ਦੇ ਨਾਂ 'ਚ ਮੋਹਾਲੀ ਵੀ ਹੋਊਗਾ।
ਵੋਟਾਂ ਮੰਗੀ ਗਏ, ਐਂ ਕਰਾ ਦਿਆਂਗੇ, ਉਹ ਕਰਾ ਦਿਆਂਗੇ, ਆਹ ਨਹੀਂ ਮੰਨਦਾ, ਉਹ ਨਹੀਂ ਮੰਨਦਾ, ਹਰਿਆਣਾ ਨਹੀਂ ਮੰਨਦਾ, ਪੰਜਾਬ ਐਂ ਕਹਿੰਦਾ, ਫਲਾਨਾ ਧਮਕਾ, ਦਿੱਲੀ ਐਂ ਕਹਿੰਦੀ ਐ। ਨੋ। ਸਰਕਾਰ ਬਣੀ, ਖਟਕੜ ਕਲਾਂ ਸਹੁੰ ਚੁੱਕੀ। ਉਦੋਂ ਬਾਅਦ ਕਾਗਜ਼ ਫਾਈਲਾਂ ਕਢਾਈਆਂ, ਗੱਲ ਕੀਤੀ, ਹਰਿਆਣੇ ਨਾਲ ਗੱਲ ਕੀਤੀ।
ਹਰਿਆਣੇ ਵਾਲਿਆਂ ਨੂੰ ਕਿਹਾ, ਯਾਰ ਤੁਹਾਨੂੰ ਕੀ ਦਿੱਕਤ ਹੈ ਯਾਰ? ਆਜ਼ਾਦੀ ਜਿਨ੍ਹਾਂ ਨੇ ਦਵਾਈ ਹੈ, ਜਿਨ੍ਹਾਂ ਕਰਕੇ ਤੁਸੀਂ ਵੱਡੇ ਵੱਡੇ ਮੰਤਰੀ ਬਣੇ ਫਿਰਦੇ ਹੋ, ਤੇ ਉਹਦੇ ਨਾਂ ਤੋਂ ਤੁਹਾਨੂੰ ਕੀ ਦਿੱਕਤ ਹੈ? ਕਹਿੰਦੇ ਜੀ ਕੀ? ਮੈਂ ਕਿਹਾ ਮੈਂ ਦੱਸੂਗਾ ਲੋਕਾਂ ਨੂੰ ਫਿਰ ਵੀ ਆਹ ਹੋ ਰਿਹਾ। ਕਹਿੰਦੇ ਨਾ ਤੂੰ ਦੱਸੀ ਨਾ, ਤੇਰੇ ਵਾਲਾ ਚੱਲ ਜਾਂਦਾ ਬਾਹਲਾ, ਤੇ ਦੱਸ ਕਿਵੇਂ ਕਰਨਾ? ਮੈਂ ਕਿਹਾ ਐਂ ਕਰਨਾ, ਅੱਜ ਹੋ ਗਿਆ ਕੰਮ, ਅੱਜ ਤੋਂ ਮੋਹਾਲੀ ਵਾਲੇ ਏਅਰਪੋਰਟ ਦਾ ਨਾਮ ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ ਏਅਰਪੋਰਟ ਹੋ ਗਿਆ ਜੀ। ਇਹ ਫੇਰ ਆ ਗਏ। ਹੁਣ ਮੈਨੂੰ ਕਿਤੇ ਆਇਆ ਸੀ ਆ ਕੁੱਤੇ ਨੂੰ ਤੁਰਦਿਆਂ ਵਾਲੇ, ਨੁਕਸ ਕੱਢਣ ਵਾਲੇ, ਭਗਵੰਤ ਮਾਨ ਨੇ ਤਾਂ ਜੀ ਚੰਡੀਗੜ੍ਹ ਰਖਾਤਾ ਨਾਮ, ਮੋਹਾਲੀ ਕਿਉਂ ਨੀ ਰੱਖਿਆ ਚ? ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਸਬਰ ਕਰ ਲਓ। ਜੇ 6 ਮਹੀਨਿਆਂ 'ਚ ਭਗਵੰਤ ਮਾਨ ਇਹ ਕੁਝ ਕਰ ਸਕਦਾ ਹੈ, ਅਗਲੇ 4 ਮਹੀਨਿਆਂ 'ਚ ਇਸੇ ਏਅਰਪੋਰਟ ਦੇ ਨਾਂ 'ਚ ਮੋਹਾਲੀ ਵੀ ਹੋਊਗਾ।